ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣ ਵਾਲੇ ਯਾਤਰੀਆਂ ਦੀ ਆਮਦ ਨੂੰ ਦੇਖਦੇ ਹੋਏ ਪਿਛਲੇ ਦਿਨੀਂ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਦੀਆਂ ਮੁੱਖ ਸੜਕਾਂ ਦੇ ਰੱਖ-ਰਖਾਵ ਅਤੇ ਮੇਨਟੇਨੈਂਸ ਕਰਨ ਲਈ ਸਿਵਲ, ਬਾਗਬਾਨੀ, ਸਟਰੀਟ ਲਾਈਟਾਂ ਦੇ ਕੰਮ ਨੂੰ ਕਰਨ ਲਈ ਕਰਮਚਾਰੀਆਂ ਦੀਆਂ ਤਿੰਨ ਟੀਮਾਂ ਬਣਾਈਆਂ ਗਈਆਂ ਸਨ, ਜਿਨ੍ਹਾਂ ਦੀ ਮੁੱਖ ਸੜਕਾਂ ਤੇ ਸਾਫ਼ ਸਫਾਈ, ਪੈਚ ਵਰਕ, ਬਾਗਬਾਨੀ ਵਰਕ, ਸਟਰੀਟ ਲਾਈਟ ਵਰਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਡਿਊਟੀ ਲਗਾਈ ਗਈ ਸੀ। ਇਸ ਕੰਮ ਲਈ ਇਹਨਾਂ ਟੀਮਾਂ ਨੂੰ ਬਕਾਇਦਾ ਤਿੰਨ ਟਰੈਕਟਰ ਟਰਾਲੀਆਂ ਅਤੇ ਇੱਕ JCB machine ਮੁਹੱਈਆ ਕਰਵਾਈ ਗਈ ਹੈ, ਜੋ ਕਿ ਰੋਸਟਰ ਅਨੁਸਾਰ ਪੱਕੇ ਤੌਰ ਤੇ ਕੰਮ ਕਰਨਗੇ।
ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਸਾਡਾ ਅੰਮ੍ਰਿਤਸਰ ਜਿਹੜਾ ਬਹੁਤ ਪਵਿੱਤਰ ਸ਼ਹਿਰ ਹੈ ਅਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਅੰਮ੍ਰਿਤਸਰ ਨੂੰ ਵਿਜ਼ਿਟ ਕਰਦੇ ਨੇ ਅਤੇ ਗੁਰੂ ਸਾਹਿਬ ਦੇ ਮੰਦਰ ਜਾ ਕੇ ਉੱਥੇ ਆਸ਼ੀਰਵਾਦ ਲੈਂਦੇ ਨੇ। ਸੋ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਮਾਨਯੋਗ ਮੇਅਰ ਸਾਹਿਬ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਜਿਹੜੇ ਇੱਕ ਸਪੈਸ਼ਲ ਇੱਕ ਇਨੀਸ਼ੀਏਟਿਵ ਲਿਆ ਕਿ ਜਿਹੜੇ ਸਾਡੇ ਮੇਨ ਰੋਡਸ ਨੇ, ਬੇਸਿਕਲੀ ਸਾਡਾ ਗੋਲਡਨ ਗੇਟ ਤੋਂ ਲੈ ਕੇ ਭੰਡਾਰੀ ਬ੍ਰਿਜ ਜਾਂ ਰੇਲਵੇ ਸਟੇਸ਼ਨ ਤੋਂ ਲੈ ਕੇ ਇੰਡੀਆ ਗੇਟ, then ਸਾਡਾ ਜਿਹੜਾ ਹੈਗਾ ਰਿਆਲਟੋ ਚੌਂਕ ਤੋਂ ਲੈ ਕੇ ਸਾਡਾ ਜਿਹੜਾ ਹੈਗਾ ਫਤਿਹਗੜ੍ਹ ਚੂੜੀਆਂ ਰੋਡ। ਸੋ ਇਹਨਾਂ ਰੋਡ ਦੀ ਸਪੈਸ਼ਲ ਸਫਾਈ ਲਈ ਜਿਹੜੇ ਹੈਗੇ ਅਸੀਂ ਇੱਕ ਰੋਡ ਗੈਂਗਸ ਬਣਾਏ ਨੇ। ਸੋ ਉਹ ਰੋਡ ਗੈਂਗ ਦੇ ਵਿੱਚ ਜਿਹੜੇ ਸਾਡੇ ਸਿਵਲ ਦੇ ਅਤੇ ਬੇਲਦਾਰ ਨੇ, ਉਹਦੇ ਵਿੱਚ ਸਾਡੇ ਕੋਲ ਹੋਰਟੀਕਲਚਰ ਡਿਪਾਰਟਮੈਂਟ ਦੇ ਸਾਡੇ ਮਾਲੀ ਨੇ, ਸਫਾਈ ਸੇਵਕ ਨੇ। ਸੋ ਇਹ ਸਾਰੀ ਟੀਮ ਜਿਹੜੀ ਹੈ ਇਕੱਠੇ ਹੋ ਕੇ ਜਾਂਦੇ ਨੇ ਅਤੇ ਇਹਨਾਂ ਨੂੰ ਜੋ ਵੀ ਰੋਡ ਦੇ ਆਲੇ ਦੁਆਲੇ ਸੈਂਟਰ ਵਰਜ 'ਤੇ ਜਾਂ ਫੁੱਟਪਾਥ 'ਤੇ ਕੋਈ ਵੀ ਮਲਬਾ ਦਿਖਦਾ ਹੈ, ਕੂੜਾ ਦਿਖਦਾ ਹੈ, ਜਾਂ ਜੇਕਰ ਕੋਈ ਉੱਥੇ ਕੋਈ ਸਟਰੀਟ ਲਾਈਟ ਖਰਾਬ ਹੈ ਅਤੇ ਜਾਂ ਹੋਰ ਕੋਈ ਵੀ ਕਿਸੇ ਪ੍ਰਕਾਰ ਦਾ ਮਲਬਾ ਪਿਆ ਜਾਂ ਕੋਈ ਘਾਹ ਬੂਟੀ ਹੈਗੀ ਹੈ, ਸੋ ਉਹਨੂੰ ਜਿਹੜਾ ਹੈਗਾ ਉਹ ਨਿਰੰਤਰ ਜਿਹੜਾ ਲਗਾਤਾਰ ਉਹਦੀ ਸਫਾਈ ਕਰਦੇ ਨੇ। ਸੋ ਉਹਦਾ ਹੀ ਇੱਕ ਜਾਇਜ਼ਾ ਲਿਆ ਗਿਆ ਸੀ ਕਿ ਫੀਲਡ ਦੇ ਵਿੱਚ।